ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਸ਼ਾਮ ਨੂੰ ਜਾ ਰਹੇ ਹਾਂ ਆਪਣੀ ਭੈਣ ਕੋਲ। ਮੈਂ ਰਸਤੇ ਵਿੱਚ ਵੀਡੀਓ ਬਣਾ ਲਈ, ਮੈਨੂੰ ਵਧੀਆ ਲੱਗੀ ਹਰਿਆਵਲ ਜੀ। ਇਹ ਸਿਆਲ ਦੀ ਵੀਡੀਓ ਗੀ। ਬਹੁਤ ਹੀ ਸੋਹਣਾ ਵਿਊ ਆ ਰਿਹਾ ਸੀ। ਤੇ ਆਪਾਂ ਹੁਣ ਸੰਘੇੜਾ ਟੱਪ ਗਏ, ਕਰਮਗੜ੍ਹ ਜਾ ਰਹੇ ਹਾਂ। ਅੱਗੇ ਜੋ ਵੀ ਪਿੰਡ ਆਉਣਗੇ, ਤੁਹਾਨੂੰ ਦਿਖਾਵਾਂਗੇ। ਆ ਗਏ ਕਰਮਗੜ੍ਹ ਜੀ। ਘਰੇ ਤਾਂ ਆਪਾਂ ਰੋਜ਼ ਹੀ ਵੀਡੀਓ ਬਣਾਉਣੇ, ਬਾਹਰ ਹਰਿਆਵਲ ਵੀ ਵਧੀਆ ਲੱਗਦੀ ਹੈ। ਇਹ ਮੈਨੂੰ ਲੱਗਦਾ ਜੀਰੀਆਂ ਦਾ ਮੌਸਮ ਤੀ, ਉਦੋਂ ਦੀ ਵੀਡੀਓ ਮੇਰੇ ਕੋਲ। ਜੀਰੀਆਂ ਦਾ ਟਾਈਮ ਸੀ, ਉਦੋਂ ਦੀ ਵੀਡੀਓ ਮੇਰੇ ਕੋਲ ਪਈ। ਜਦੋਂ ਆਪਾਂ ਮੋਬਾਇਲ 'ਚ ਕੈਚ ਕਰ ਲੈਂਦੇ ਹਾਂ ਵੀਡੀਓ ਕਿਸੇ ਵੀ ਰੁੱਤ ਦੀ, ਕਿਸੇ ਵੀ ਸਮੇਂ ਦੀ, ਤਾਂ ਆਪਾਂ ਕਦੋਂ ਵੀ ਮਰਜ਼ੀ ਦੇਖ ਸਕਦੇ ਹਾਂ ਖੋਲ੍ਹ ਕੇ ਵੀਡੀਓ। ਤੇ ਆਪਣੇ ਕੋਲ ਸਿਰਫ ਯਾਦਾਂ ਰਹਿ ਜਾਂਦੀਆਂ ਨੇ ਕੈਚ ਕੀਤੀਆਂ ਹੋਈਆਂ। ਸ਼ਾਮ ਜਿਹੇ ਦਾ ਵੇਲਾ ਤੀ, ਮੈਂ ਵੀ ਨਾਲ ਚਲੀ ਗਈ। ਮੁੜਨਾ ਤਾਂ ਅਸੀਂ ਵਾਪਸ ਤੀ, ਥੋੜ੍ਹਾ ਜਿਹਾ ਟਾਈਮ ਖੜ੍ਹ ਕੇ। ਚਲੋ, ਮੈਨੂੰ ਕਹਿੰਦੇ ਤੁਸੀਂ ਵੀ ਨਾਲ ਚੱਲੋ। ਚਲੋ ਜੀ, ਆਪਾਂ ਭੈਣ ਦੇ ਪਿੰਡ ਪਹੁੰਚ ਗਏ।
ਹਾਂ, ਜੀਰੀਆਂ ਵੇਲੇ ਜੀਰੀਆਂ ਖੜ੍ਹੀਆਂ ਨੇ। ਉਦੋਂ ਦੀ ਵੀਡੀਓ ਪਾਈਆਂ ਨਹੀਂ ਜਾਂਦੀਆਂ, ਬਸ ਬਣਾ ਲੈਂਦੇ, ਪਾਉਣ ਦੀ ਘੋਲ ਕਰ ਲੈਂਦੇ। ਲਓ ਜੀ, ਆਪਾਂ ਅੰਦਰ ਐਂਟਰ ਹੋ ਗਏ ਘਰ ਦੇ।
ਚਾਹ ਵੀ ਹੋ ਗਈ?
ਚਾਤੇ।
ਉਹ ਦਾਦੀ ਕਰਦੀ ਹੈ, ਦਾਦੀ ਕਰਦੀ ਹੈ।
ਹਾਂ, ਇਹ ਗਿਆ ਕਿਤੇ ਮੈਂ ਤਾਂ। ਇੰਨਾ ਹੋਣਾ ਤਾਂ ਹੈ ਹੀ ਨਹੀਂ ਆਪਣੇ ਜੋ ਕੋਈ, ਨਾ ਲੱਕੀ ਆ। ਓਏ।
ਇਹ ਨਪਿੰਦਰ ਤੇ ਗਿਆ, ਸੋਹਣੇ ਬੱਚੇ ਤੇ ਗਿਆ।
ਹੈਂ?
ਸੋਹਣੇ ਬੱਚੇ ਤੇ ਗਿਆ।
ਤੂੰ ਘੱਟ ਸੋਹਣਾ। ਹਾਂ, ਹਾਂ, ਬਸ, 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 ਬਸ।
ਚਲੋ।
ਬਦਲ ਆ ਲੈਣਾ।
ਅਸੀਂ ਬਰਨਾਲੇ ਰੁਕ ਗਏ, ਉੱਥੇ ਬਹੁਤ ਸੋਹਣੇ ਖਿਡੌਣੇ ਜਿਹੇ ਰੱਖੇ ਹੋਏ ਸੀ ਮਿੱਟੀ ਦੇ। ਤੇ ਆਹ ਇੱਕ ਹੱਥ ਧੋਣ ਵਾਲੀ ਵਾਸ਼ ਬੇਸਨ 'ਚ ਰੱਖਣ ਵਾਲਾ। ਆਕਾਸ਼ ਨੂੰ ਪਤਾ ਨਹੀਂ ਕੀ ਵਧੀਆ ਲੱਗਿਆ, ਮੈਂ ਇਹ ਲੈਣਾ ਨਹੀਂ। ਤੇ ਮੈਂ ਦੋ ਫਲਾਵਰ ਵੀ ਲਏ ਮੈਂ ਵੀ ਮੈਨੂੰ ਵਧੀਆ ਲੱਗੇ।
ਮੁਰਗੀਆਂ ਤਾਂ ਨਹੀਂ ਵੇਚਣੀਆਂ?
ਵਾਪਸੀ 'ਚ ਅਸੀਂ ਇੱਕ ਖਰੀਦੇ ਤੇ ਇੱਕ ਫਲਾਵਰ ਦੋ ਲੈ ਲਏ।
ਕਿਹੜੀਆਂ ਮੁਰਗੀਆਂ?
ਨੇ ਅੰਡੇ ਉਂਡੇ?
ਆਹ ਮੁਰਗੀਆਂ।
ਵਧੀਆ ਲੱਗੇ ਮੈਨੂੰ।
ਕਿੰਨੇ ਦੀ ਇੱਕ?
ਇੱਕ ਉਹ ਲੈਣੀ ਹੋਊਗੀ ਤਾਂ ਬੰਦੇ ਨੂੰ ਬੁਲਾ ਕੇ ਨਾ, ਉਹ ਹਿਸਾਬ ਨਾਲ ਕਰਕੇ ਦੇ।
ਬੁਲਾਓ।
ਆ ਬੰਦ ਕਰ ਵੀ ਪਹਿਲਾਂ ਤੇ ਬੰਦ ਕਰ ਦੇ।
ਲਓ ਜੀ।
ਕੀ ਕਰਦਾ ਹੁਣ ਤੂੰ?
ਆਈ ਹੈ ਦੋਹਤੀ।
ਇਹਨਾਂ ਨੂੰ ਲੈ ਜਾ, ਲੈ ਚੱਕ ਲੈ ਇਹਨਾਂ ਨੂੰ, ਚੱਕ ਲੈ।
ਇਹ ਚਿੜੀਆਂ ਨਾਲ ਖੇਡ ਰਹੀ।
ਚੱਕ ਲੈ, ਚੱਕ ਲੈ, ਲੈ ਜਾ ਇਹਨਾਂ ਨੂੰ, ਲੈ ਜਾ ਇਹਨਾਂ ਨੂੰ, ਲੈ ਜਾ, ਚੱਕ ਲੈ। ਚਲੋ ਜੀ, ਚਲੋ ਜੀ, ਚਲੋ ਜੀ, ਚੱਕ ਲੈ, ਚੱਕ ਲੈ। ਹੈਂ? ਕੀ ਹੋ ਜੂ?
ਬੱਚਿਆਂ ਨੂੰ ਤਾਂ ਬਸ ਖੇਡਣ ਦਾ ਹੁੰਦਾ।
ਕੀ ਹੋ ਜੂਗਾ?
ਮਰਜ਼ੀ ਹੋਵੇ, ਬਿਲਕੁਲ ਹੀ ਓਪਰਾ ਨਹੀਂ ਕਰਦੀ ਹੈਗੀ, ਜੀ ਲਾ ਲੈਂਦੀ ਹੈ।
ਬਹੁਤ ਕਿਊਟ ਬੇਬੀ ਹੈ।
ਹੁਣ ਕੀ ਕਰਦੀ ਆ ਤੂੰ? ਹੈਂ? ਕਿੱਥੇ ਜਾਨੀ ਆ? ਇਹਨਾਂ ਨੂੰ ਲੈ ਕੇ ਜਾ ਨਾਲ, ਇਹਨਾਂ ਨੂੰ ਲੈ ਜਾ ਨਾਲ, ਨਾਲ ਲੈ ਜਾ ਇਹਨਾਂ ਨੂੰ ਚੁੱਕ ਕੇ। ਲੈ ਫੜ, ਲੈ ਫੜ।
ਮੈਨੂੰ ਕਹਿੰਦੀ ਮੈਂ ਘਰੇ ਲੈ ਕੇ ਜਾਣਾ ਪਿੰਜਰਾ।
ਲੈ ਇੱਥੋਂ ਫੜ ਲੈ, ਇੱਥੋਂ ਫੜ ਲੈ, ਆ ਇੱਥੋਂ ਫੜ ਲੈ। ਚੱਲ ਜੀ, ਚੱਲ ਜੀ।
ਚੱਕ ਕੇ ਤੁਰ ਪਈ ਹੁਣ ਪਿੰਜਰੇ ਨੂੰ।
ਚੱਲ ਲੈ ਜਾ, ਲੈ ਜਾ, ਨਾਨੂ ਕੋਲ ਲੈ ਜਾ, ਨਾਨੂ ਕੋਲ ਲੈ ਜਾ।
ਬਾਹਲੀ ਖਰਾਬ ਆ। ਉਹ ਲੈ ਗਈ।
ਕੱਢ ਦੋ, ਇਹ ਵੀ ਕੱਢ ਦੋ ਵਿੱਚ।
ਉਹ ਵੀ ਹਰਾ ਤਾ।
ਦੇਖ ਦੇਖ।
ਆਪਣਾ। ਕਿਉਂ ਦੇ।
ਇਹ ਨਾ ਸਾਡੀ ਵਰਤਾਂ ਵਾਲੇ ਦਿਨ ਦੀ ਵੀਡੀਓ ਪਈ ਸੀ, ਇਹ ਵੀ ਮੈਂ ਪਾਈ ਨਹੀਂ ਸੀ ਹੈਗੀ। ਤੇ ਅੱਜ ਮੈਂ ਇਹਨੂੰ ਐਡਿਟ ਕਰਕੇ ਇਹਨੂੰ ਵੀ ਪਾ ਰਹੀ ਹਾਂ, ਕਿਉਂਕਿ ਇਹਦੇ ਵਿੱਚ ਵੀ ਯਾਦਾਂ ਜੁੜੀਆਂ ਹੋਈਆਂ ਨੇ। ਇਹ ਸਾਡੇ ਗੁਆਂਢੀਆਂ ਦੀ ਬਹੂ ਦੇ ਵਰਤ ਸੀ, ਉਸ ਦਿਨ ਦੀ ਵੀਡੀਓ ਆ। ਉਸ ਦਿਨ ਦੀ ਵੀਡੀਓ ਨੇ ਇਹ। ਤੇ ਜਦੋਂ ਆਪਣੇ ਚੋਂ ਕੋਈ ਆਪਣਾ ਸਹੇਲੀ ਸਾਥਣ ਵਿਛੜ ਜਾਵੇ ਤਾਂ ਬਹੁਤ ਦੁੱਖ ਲੱਗਦਾ। ਇਹਦੇ ਵਿੱਚੋਂ ਇੱਕ ਸਾਡੀ ਸਹੇਲੀ ਵਿਛੜ ਗਈ। ਦਿਖਾਉਣੀ ਆ ਤੁਹਾਨੂੰ ਮੈਂ ਕਿਹੜੀ ਆ। ਪਤਾ ਨਹੀਂ ਇਹਨੂੰ ਉਦੋਂ ਕੀ ਯਾਦ ਹੋਣਾ ਵੀ ਮੈਂ ਪਰ ਨੂੰ ਹੋਣਾ ਨਹੀਂ ਹੈਗਾ। ਕੋਈ ਪਤਾ ਨਹੀਂ ਬੰਦੇ ਨੂੰ ਕਦੋਂ ਸਾਹ ਆਵੇ ਨਾ ਆਵੇ। ਮੇਰੇ ਲਵੇ ਸੰਭਾਲੀਆਂ ਹੋਈਆਂ ਤੀ, ਇਹ ਡੀਜਿਆਂ 'ਤੇ ਨੱਚੇ ਸੀ। ਉਹ ਖੜ੍ਹੀ ਹੈ ਜਿਹੜੀ ਪਿੰਕ ਸੂਟ ਵਾਲੀ ਇੱਧਰ, ਉਹ ਆਪਾਂ ਨੂੰ ਛੱਡ ਕੇ ਚਲੀ ਗਈ। ਬਸ ਸਿਰਫ ਆਪਣੇ ਕੋਲ ਆਹੀ ਯਾਦਾਂ ਬਚ ਜਾਂਦੀਆਂ ਨੇ ਮਗਰੋਂ। ਉਹ ਖੜ੍ਹੇ ਆ ਜਿਹੜੇ ਮੂੰਹ 'ਤੇ ਹੱਥ ਫੇਰੀ ਜਾਂਦੇ, ਉਹ ਵਾਲੇ। ਤੇ ਮੇਰੇ ਕੋਲ ਵੀਡੀਓ ਪਈਆਂ ਸੀ, ਇਹ ਡਿੱਕ 'ਤੇ ਸੀ, ਫਿਰ ਮੈਂ ਡਿੱਕ ਦੀ ਆਵਾਜ਼ ਕੱਟ ਕੇ ਇਸ ਤਰ੍ਹਾਂ ਪਾਤੀ ਵੀਡੀਓ। ਚਲੋ ਯਾਦਗਿਰੀ ਰਹਿ ਗਈ ਉਹਨਾਂ ਦੀ। ਉਹਨੂੰ ਕੀ ਪਤਾ ਸੀ ਵਿਚਾਰੀ ਨੂੰ ਵੀ ਪਰ ਨੂੰ ਵਰਤਾਂ ਨੂੰ ਮੈਂ ਹੋਣਾ ਨਹੀਂ। ਕੋਈ ਪਤਾ ਨਹੀਂ ਬੰਦੇ ਨੂੰ, ਕੋਈ ਮਨਿਆਦ ਨਹੀਂ ਹੈਗੀ ਬੰਦੇ ਦੀ। ਆਹ ਲਾਲ ਰਬੜ ਬੈਂਡ ਵਾਲੀ ਹੈ ਜਿਹੜੀ ਨੱਚਦੀ ਹੈ। ਅਸੀਂ ਬਹੁਤ ਇਕੱਠੀਆਂ ਹੋ ਕੇ ਇੰਜੋਏ ਕਰਦੀਆਂ ਜਦੋਂ ਇਕੱਠੀਆਂ ਹੋ ਜਾਂਦੀਆਂ। ਬਿਲਕੁਲ ਵੀ ਨਹੀਂ ਐਂ ਲੱਗਦਾ ਵੀ ਇਹ ਬਿਮਾਰ ਹੋਣੇ ਆ ਜਾਂ ਐਂ ਹੋ ਜੂ ਇਹਨਾਂ ਨੂੰ। ਇਹ ਵਰਤਾਂ ਦੀ ਜੋੜੀ ਨੂੰ ਨਚਾਇਆ ਜਾ ਰਿਹਾ, ਸਾਰੇ ਇੰਜੋਏ ਕਰ ਰਹੇ ਆ। ਤੇ ਸਾਰਿਆਂ ਨੇ ਕਹਾਣੀ ਇਹਨਾਂ ਦੇ ਘਰ ਹੀ ਸੁਣੀ ਸੀ।
ਬਹੁਤ ਇੰਜੋਏ ਕਰਦੀਆਂ ਸੀ ਇਕੱਠੀਆਂ ਹੋ ਕੇ ਅਸੀਂ। ਹੋਲੀ ਨੂੰ ਵੀ ਬਹੁਤ ਮਿਸ ਕੀਤਾ ਉਹਨਾਂ ਨੂੰ। ਅਤੇ ਤਿਉਹਾਰ ਤਾਂ ਆਉਣ ਜਾਣਗੇ, ਪਰ ਬੰਦਾ ਨਹੀਂ ਮੁੜ ਕੇ ਆਉਂਦਾ ਹੈਗਾ। ਇਹਨਾਂ ਨੇ ਤਾਂ ਆ ਹੀ ਜਾਣਾ, ਤਿਉਹਾਰਾਂ ਨੇ ਤਾਂ। ਤਿਉਹਾਰ ਤਾਂ ਸਮੇਂ ਦੇ ਨਾਲ ਚੱਲੀ ਜਾਂਦੇ। ਪਰਮਾਤਮਾ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ, ਉਮਰ ਤੋਂ ਪਹਿਲਾਂ ਨਹੀਂ ਲੈ ਕੇ ਜਾਣਾ ਚਾਹੀਦਾ। ਸਾਥੋਂ ਤਾਂ ਇਹ ਬਹੁਤ ਛੋਟੀ ਸੀ। ਚਲੋ ਫਿਰ ਮੈਂ ਇਸ ਤਰ੍ਹਾਂ ਕੱਟ ਕੇ ਬੋਲ ਕੇ ਉਹਨਾਂ ਦੀ ਯਾਦਾਂ ਨੂੰ ਕਾਇਮ ਰੱਖਿਆ ਆਪਾਂ। ਡੀਜੇ ਦੀ ਆਵਾਜ਼ ਕੱਟ ਦਿੱਤੀ ਆਪਾਂ। ਆਹ ਵਾਲੇ ਆ ਜਿਹੜੇ ਆ ਰਬੜ ਬੈਂਡ ਵਾਲੇ ਆ, ਇਹਨਾਂ ਦੀ ਡੈਥ ਹੋਈ ਆ। ਫਿਰ ਤਾਂ ਆਪਾਂ ਨਾ ਫੋਟੋਆਂ ਦੇਖਣ ਨੂੰ ਵੀ ਤਰਸ ਜਾਂਦੇ ਹਾਂ, ਨਾ ਦੇਖੀਆਂ ਜਾਂਦੀਆਂ ਨੇ ਫੋਟੋਆਂ। ਅੱਜ ਮੈਨੂੰ ਮਿਲ ਗਈ ਵੀਡੀਓ, ਮੈਂ ਕਿਹਾ ਮੈਂ ਇਹਨੂੰ ਐਡਿਟ ਕਰਦੇ ਹਾਂ ਇਹਨੂੰ ਵੀ। ਬਹੁਤ ਇੰਜੋਏ ਕੀਤਾ ਸੀ ਅਸੀਂ। ਮਾੜਾ ਜਿਹਾ ਕੋਈ ਪ੍ਰੋਗਰਾਮ ਹੁੰਦਾ, ਬਹਾਨਾ ਬਣਾ ਲੈਂਦੀਆਂ ਇਕੱਠੀਆਂ ਹੋਣ ਦਾ ਬਸ। ਇੰਜੋਏ ਕਰਨ ਦਾ।
ਕਦੇ ਖੁਸ਼ੀ, ਕਿਤੇ ਗਮ।
जब तक पंडित नहीं जाएगा तो कैसे चली जाएगी? लो जी, हाँ जी। ॐ स्वस्ति न इन्द्रो वृद्धस्रवाः स्वस्ति नः पूषा विश्ववेदाः अरिष्टनेमिः स्वस्ति नः श्वेतातो। ॐ देव्यो पयो देवन्तिर्वे पयोदं सन्त्वामो विष्णुरटामसि विष्णुजमुनि देवता वतो देवता सूर्यदेवता चन्द्रमा देवता सूर्यदेवता रुद्रा देवता विश्वे देवता वरुणो देवता। ॐ दोषं शान्ति पृथिवी शान्तिरापः शान्ति वनस्पति शान्ति देवी शान्ति भवन्तु।
ਕਰਮਜੀਤ, ਆ ਫੋਨ ਫੜਾਈ, ਆ ਫੋਨ।
ॐ स्नानं समर्पयामि नमो नमः। जल से छींटो। ॐ स्नानं समर्पयामि। जब तक पंडित नहीं जाएगा तो कैसे चली जाएगी? लो जी, हाँ जी। ॐ स्वस्ति न इन्द्रो वृद्धस्रवाः स्वस्ति नः पूषा विश्ववेदाः अरिष्टनेमिः स्वस्ति नः श्वेतातो। ॐ देव्यो पयो देवन्तिर्वे पयोदं सन्त्वामो विष्णुरटामसि विष्णुजमुनि देवता वतो देवता सूर्यदेवता चन्द्रमा देवता सूर्यदेवता रुद्रा देवता विश्वे देवता वरुणो देवता। ॐ दोषं शान्ति पृथिवी शान्तिरापः शान्ति वनस्पति शान्ति देवी शान्ति भवन्तु।
ਕਰਮਜੀਤ, ਆ ਫੋਨ ਫੜਾਈ, ਆ ਫੋਨ।
ॐ स्नानं समर्पयामि नमो नमः। जल से छींटो। ॐ स्नानं समर्पयामि। बात तो बनानी है।
ਕਿਵੇਂ?
अभी तो स्टार्ट भी नहीं हुआ।
ਹਾਂ ਹਾਂ, ਜਦੋਂ ਸਟਾਰਟ ਕਰੇਗਾ ਉਦੋਂ ਬਣਾ।
बात तो बनानी है।
ਕਿਵੇਂ?
अभी तो स्टार्ट भी नहीं हुआ।
ਹਾਂ ਹਾਂ, ਜਦੋਂ ਸਟਾਰਟ ਕਰੇਗਾ ਉਦੋਂ ਬਣਾ।
ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਨੂੰ ਫੁੱਲ ਵਾਚ ਦੇਖਣਾ, ਵੀਡੀਓ ਨੂੰ ਸਕਿੱਪ ਨਾ ਕਰਨਾ। ਉਹ ਜਿਹੜੀ ਰੈੱਡ ਸੂਟ ਆਲੀ ਕੁੜੀ ਆ, ਉਹ ਕੈਨੇਡਾ ਚਲੀ ਗਈ। ਪਤਾ ਨਹੀਂ ਕੋਈ ਕਿੱਥੇ ਚਲੇ ਜਾਂਦਾ, ਕੋਈ ਕਿੱਥੇ ਚਲੇ ਜਾਂਦਾ।
ਤੇ ਅਸੀਂ ਯਾਦਗਾਰੀ ਪਲ ਤੁਹਾਡੇ ਨਾਲ ਸਾਂਝੇ ਕੀਤੇ। ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਸਕਿੱਪ ਨਹੀਂ ਕਰਨੀ ਵੀਡੀਓ ਬਿਲਕੁਲ ਹੀ, ਤਾਂ ਕਿ ਆਪਾਂ ਨੂੰ ਕੋਈ ਫਾਇਦਾ ਹੋ ਸਕੇ ਵੀਡੀਓ ਪਾਉਣ ਦਾ। Thank you, bye, take care. ਜੋ ਵੀ ਭੈਣ ਭਾਈ ਵੀਡੀਓ ਦੇਖਦੇ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਬਹੁਤ ਮਿਹਨਤ ਲੱਗਦੀ ਵੀਡੀਓ ਬਣਾਉਣ 'ਤੇ। ਪਲੀਜ਼ ਸਾਰੇ ਦੇਖਿਆ ਕਰੋ।